ਆਸ ਤੇ ਵਿਸ਼ਵਾਸ ਕਰਾਂਗਾ ਕਿ ਸਾਰਾ ਪੰਜਾਬ ਇਕੱਠਾ ਹੋ ਜਾਓ, ਸਾਰਾ ਪੰਜਾਬ ਇੱਕ ਜਨ ਅੰਦੋਲਨ ਬਣਾ ਦਿਓ ਕਿ ਇਹ ਸਰਕਾਰ ਜਿਹੜੀ ਹੈ ਹੋਰ ਨੁਕਸਾਨ ਨਾ ਕਰ ਸਕੇ। ਧੋਖਾ ਇਸ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਸਰਕਾਰ ਨੇ ਲੋਕਾਂ ਨਾਲ ਕੀਤਾ। ਤੇ ਹੁਣ ਤੇ ਦਿੱਲੀ ਦੇ ਇਹਨਾਂ ਦੇ ਲੋਕ ਜਿਹੜੇ ਉੱਥੋਂ ਹਾਰ ਕੇ ਬੁਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਤੋਂ ਇੱਥੇ ਪੰਜਾਬ ਵਿੱਚ ਆ ਗਏ ਨੇ। ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦਾ ਇੱਕ ਸ਼ੜਯੰਤਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤਾ। ਕਿ ਇਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਅਸੀਂ ਭੂਮੀ ਤੇ ਲਾਂਗੇ ਪਰ ਉਹਨਾਂ ਨੂੰ ਪੈਸੇ ਨਹੀਂ ਦਿਆਂਗੇ। ਤੇ ਇੱਕ ਸਾਲ ਬਾਅਦ ਤੁਸੀਂ ਸਭ ਜਾਣਦੇ ਹੀ ਹੋ ਕਿ ਪੰਜਾਬ ਤੋਂ ਇਹਨਾਂ ਦੀ ਪੱਕੀ ਵਿਦਾਈ ਤੈਅ ਹੈ। ਭਾਰਤੀ ਜਨਤਾ ਪਾਰਟੀ ਦੇ ਸ਼ੀਰਸ਼ ਨੇਤਰਤਵ ਨੇ ਇਹ ਸਿੱਧਾ ਐਲਾਨ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਕੱਲੀ ਇਲੈਕਸ਼ਨ ਲੜੇਗੀ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਖੜੇ ਨੇ ਕਿ ਜਦੋਂ ਦੋ ਹਜ਼ਾਰ ਸਤਾਈ ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਫਿਰ ਇੱਕ ਵਾਰ ਨਹੀਂ, ਬਾਰ-ਬਾਰ ਬਣੇਗੀ। ਇੱਕੋ ਹੀ ਆਪੋਜੀਸ਼ਨ ਪਾਰਟੀ ਇਮਾਨਦਾਰ ਹੈ ਕਿ ਜਿਹਨੂੰ ਵੋਟ ਮਿਲਿਆ ਸੀ ਲੋਕਾਂ ਦੀ ਸੁਰੱਖਿਆ ਕਰਨ ਦਾ, ਚੌਕੀਦਾਰੀ ਕਰਨ ਦਾ, ਉਹ ਹੈ ਭਾਰਤੀ ਜਨਤਾ ਪਾਰਟੀ। ਉਹ ਜਿਹੜਾ ਤੁਹਾਡਾ ਪ੍ਰਸ਼ਨ ਹੈ, ਕੇਵਲ ਕਿਸਾਨਾਂ ਨਾਲ ਨਹੀਂ, ਜਿੰਨੇ ਵੀ ਪੀੜਤ ਵਰਗ ਹੈ ਸਰਕਾਰ ਤੋਂ, ਆਮ ਆਦਮੀ ਪਾਰਟੀ ਦੀ, ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਖੜੇਗਾ ਵੀ, ਲੜੇਗਾ ਵੀ।
ਇਸ ਵੇਲੇ ਦੀ ਵੱਡੀ ਖਬਰ ਹੈ ਕਿ ਪੂਰੇ ਪੰਜਾਬ ਦੇ ਵਿੱਚ BJP ਦੀ ਪੰਜਾਬ ਇਕਾਈ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਜਨ ਅੰਦੋਲਨ ਦਾ ਬਿਗਲ ਵਜਾ ਦਿੱਤਾ ਹੈ। ਲੈਂਡ ਪੂਲਿੰਗ ਦਾ ਵਿਰੋਧ ਕਰਦੇ ਹੋਏ ਕਿਸਾਨਾਂ ਖਾਤਰ ਹਰ ਕੁਰਬਾਨੀ ਦੇ ਲਈ ਤਿਆਰ ਹੈ ਪੰਜਾਬ BJP ਦਾ ਇੱਕ ਇੱਕ ਵਰਕਰ। ਗੈਂਗਸਟਰ, ਫਿਰੌਤੀ, ਨਸ਼ਾ ਤੇ ਸ਼ਰੇਆਮ ਹੋ ਰਹੇ ਵਪਾਰੀਆਂ ਦੇ ਕਤਲੋ ਗਾਰਤ ਤੇ ਸ਼ਵੇਤ ਮਲਕ ਨੇ ਘੇਰਿਆ ਸੀਐਮ ਮਾਨ ਨੂੰ। ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦੀ ਕੌਣ ਕਰ ਰਿਹਾ ਹੈ ਸਾਜ਼ਿਸ਼ਾਂ? ਸ਼ਵੇਤ ਮਲਕ ਦਾ ਦਾਅਵਾ ਹੈ ਕਿ ਪੂਰੇ ਡੇਢ ਸਾਲ ਦੇ ਬਾਅਦ ਪੰਜਾਬ ਦੇ ਵਿੱਚ ਹੋਣ ਵਾਲੀ ਹੈ ਆਮ ਆਦਮੀ ਪਾਰਟੀ ਦੀ ਪੱਕੀ ਵਿਦਾਇਗੀ। ਤੇ ਇੱਕ ਹੋਰ ਵੱਡਾ ਦਾਅਵਾ ਕਰ ਦਿੱਤਾ ਹੈ, ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ 'ਚ ਕਿਸੇ ਨਾਲ ਗੱਠਜੋੜ ਨਹੀਂ, BJP ਦੀ ਨਿਰੋਲ ਸਰਕਾਰ ਬਣੇਗੀ ਤੇ ਮੁੱਖ ਮੰਤਰੀ ਵੀ ਕਿਹਨਾਂ ਦਾ ਹੋਏਗਾ? BJP ਦਾ ਦੋ ਹਜ਼ਾਰ ਸਤਾਈ 'ਚ। ਸ਼ਵੇਤ ਮਲਕ ਨੇ ਸਪਸ਼ਟ ਸੰਕੇਤ ਦਿੱਤੇ ਨੇ ਕਿ ਬਟਾਲਾ BJP ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੀ ਅਗਵਾਈ 'ਚ ਹਰ ਵਰਕਰ ਕਿਸਾਨਾਂ ਸਮੇਤ ਹਰ ਵਰਗ ਦੀ ਲੜਾਈ ਲੜੇਗਾ। ਜਿੱਥੇ ਵੀ ਆਪ ਵਾਲੇ ਧੱਕਾ ਕਰਨਗੇ ਤੇ BJP ਵਾਲੇ ਹਿੱਕ ਡਾਹ ਕੇ ਖੜਨਗੇ।
BJP ਚੰਗੀ ਤਰ੍ਹਾਂ ਜਾਣਦੀ ਹੈ ਕਿ ਜੇ ਪੰਜਾਬ 'ਚ ਸਰਕਾਰ ਬਣਾਉਣੀ ਹੈ ਤਾਂ ਪਿੰਡਾਂ ਦਾ, ਕਿਸਾਨਾਂ ਦਾ ਤੇ ਸਿੱਖ ਸਮਾਜ ਦਾ ਵੋਟ ਬੈਂਕ ਬਹੁਤ ਜ਼ਰੂਰੀ ਹੈ। BJP ਸਿਆਸਤ ਦੀ ਗੁਰੀਲਾ ਜੰਗ 'ਚ ਮਾਹਿਰ ਹੈ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਪੰਜਾਬ 'ਚ BJP ਦਾ ਸਟੈਂਡ ਸਪਸ਼ਟ ਕਰ ਦਿੱਤਾ ਹੈ। ਇਹ ਨੇ BJP ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ, ਜਿਨ੍ਹਾਂ ਨੂੰ ਸ਼ਵੇਤ ਮਲਿਕ ਨੇ ਅੱਜ ਕਰਮਯੋਗੀ ਕਹਿ ਕੇ ਸੰਬੋਧਨ ਕੀਤਾ ਹੈ। ਪਾਰਟੀ ਨੇ ਅੱਜ ਤੱਕ ਜਿਹੜੀ ਵੀ ਜ਼ਿੰਮੇਵਾਰੀ ਲਗਾਈ ਹੈ, ਉਹਦੇ ਵਿੱਚ ਖਰਾ ਉਤਰਿਆ ਹੀਰਾ ਵਾਲੀਆ।
ਸ਼ਵੇਤ ਮਲਿਕ ਸਾਬਕਾ ਰਾਜ ਸਭਾ ਦੇ ਮੈਂਬਰ ਦਾ ਬਟਾਲੇ ਪਹੁੰਚਣ ਤੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਤੇ ਉਸਦੇ ਸਾਥੀਆਂ ਨੇ ਜ਼ੋਰਦਾਰ ਤੇ ਭਰਵਾਂ ਸਵਾਗਤ ਕੀਤਾ। BJP ਦੀ ਸਮੁੱਚੀ ਟੀਮ ਨੇ ਸ਼ਵੇਤ ਮਲਿਕ ਦੇ ਇੱਕ ਇੱਕ ਲਫ਼ਜ਼ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਭਰੋਸਾ ਜਤਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਮਿਹਨਤ ਤੇ ਮੋਹਰ ਲਗਾਉਂਦੇ ਹੋਏ ਸਪਸ਼ਟ ਆਦੇਸ਼ ਕਰ ਦਿੱਤਾ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਸਮੇਤ ਕਿਸੇ ਵੀ ਵਰਗ ਨਾਲ ਧੱਕਾ ਕਰਦੀ ਹੈ ਤੇ ਉਸ ਦੇ ਲਈ ਖੜੋਗੇ ਵੀ, ਲੜੋਗੇ ਵੀ ਤੇ ਲੋੜ ਪਈ ਤਾਂ ਜਾਨ ਦੇਣ ਤੋਂ ਵੀ ਗੁਰੇਜ਼ ਨਹੀਂ ਕਰੋਗੇ। ਇਸ ਮੌਕੇ ਹੀਰਾ ਵਾਲੀਆ ਨੇ ਸ਼ਵੇਤ ਮਲਿਕ ਨੂੰ ਭਰੋਸਾ ਦਿਵਾਇਆ ਕਿ BJP ਦੇ ਹਰ ਹੁਕਮ ਤੇ ਉਹ ਪਹਿਰਾ ਦੇਣਗੇ ਤੇ ਕਿਸੇ ਵੀ ਕੁਰਬਾਨੀ ਤੋਂ ਪਿੱਛੇ ਨਹੀਂ ਹਟਣਗੇ।
ਬੜੇ ਕਰਮਯੋਗੀ ਸਾਡੇ ਯੁਵਾ ਬਟਾਲਾ ਜ਼ਿਲ੍ਹੇ ਦੇ ਅਧਿਅਕਸ਼ ਵਾਲੀਆ ਸਾਹਿਬ, ਉਹਨਾਂ ਦੀ ਸਨਮਾਨਿਤ ਟੀਮ। ਸੋ ਅੱਜ ਦਾ ਜੋ ਵਿਸ਼ੇ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਗੁੰਮਰਾਹ ਪਾਰਟੀ, ਕਿਉਂਕਿ ਉਹਦਾ ਨਾਂ ਤੇ ਹੈ ਹੀ ਗੁੰਮਰਾਹ ਪਾਰਟੀ, ਜਿਹੜੀ ਕਿ ਝੂਠ ਬੋਲਣ ਵਿੱਚ ਮਾਹਰ ਹੈ। ਪੰਜਾਬ ਨੇ ਨਹੀਂ ਕਸਰ ਛੱਡੀ, ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ ਔਰ ਕੰਮ ਕਰਨ ਦਾ ਮੌਕਾ ਮਿਲਿਆ, ਪਰ ਜਿਹੜੀ ਪਾਰਟੀ ਝੂਠ ਭ੍ਰਸ਼ਟਾਚਾਰ ਦੇ ਉੱਤੇ ਆਧਾਰਿਤ ਹੋਏ ਤੇ ਉਹ ਪਾਰਟੀ ਤੋਂ ਲੋਕਾਂ ਨੂੰ ਧੋਖਾ ਮਿਲਣਾ ਸੀ, ਲੋਕਾਂ ਨੂੰ ਧੋਖਾ ਮਿਲ ਗਿਆ। ਮਾਫੀਆ ਮੁਕਤ, ਅਪਰਾਧ ਮੁਕਤ ਉੱਤਰ ਪ੍ਰਦੇਸ਼ ਹੋ ਗਿਆ ਤੇ ਉਹੀ ਤਾਕਤਾਂ ਮਾਨ ਸਾਹਿਬ ਕੋਲ ਨੇ। ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਇਹ ਜਿਹੜਾ ਚਾਹੇ ਡਰੱਗ ਮਾਫੀਆ ਲਓ, ਚਾਹੇ ਰੇਤ ਮਾਫੀਆ ਲਓ, ਚਾਹੇ ਭੂਮੀ ਮਾਫੀਆ, ਜਿਹੜਾ ਹੁਣ ਇਹ ਭੂਮੀ ਮਾਫੀਆ ਜਿਹਦੇ ਕਰਕੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਸੀਂ, ਚਾਹੇ ਨਸ਼ਾ ਮਾਫੀਆ ਲਓ, ਚਾਹੇ ਆਤੰਕਵਾਦੀ ਲਓ, ਦੁਬਾਰਾ ਆਤੰਕਵਾਦੀ ਸਕਰੀय ਹੋ ਰਹੇ ਨੇ, ਚਾਹੇ ਗੈਂਗਸਟਰ ਲਓ, ਚਾਹੇ ਗੁੰਡੇ ਬਦਮਾਸ਼ ਲਓ, ਫਿਰੌਤੀਆਂ ਵਾਲੇ ਲਓ, ਇਹਨਾਂ ਦੇ ਅੱਗੇ ਇਹ ਭਗਵੰਤ ਮਾਨ ਜੀ ਦੀ ਸਰਕਾਰ ਕਮਜ਼ੋਰ ਕਿਉਂ ਹੈ, ਨਿਸਹਾਇ ਕਿਉਂ ਹੈ? ਮੈਂ ਅਮਨ ਜੀ ਤੋਂ ਇਹ ਪ੍ਰਸ਼ਨ ਕਰਾਂਗਾ, ਅਮਨ ਜੀ ਤੁਸੀਂ ਅਬੋਹਰ ਦੇ ਉੱਤੇ ਤੇ ਰਾਜਨੀਤੀ ਕਰਤੀ, ਬਾਕੀ ਪੰਜਾਬ ਦਾ ਵੀ ਜਵਾਬ ਦਿਓ। ਇੱਕੋ ਹੀ ਆਪੋਜੀਸ਼ਨ ਪਾਰਟੀ ਇਮਾਨਦਾਰ ਹੈ ਕਿ ਜਿਹਨੂੰ ਵੋਟ ਮਿਲਿਆ ਸੀ ਲੋਕਾਂ ਦੀ ਸੁਰੱਖਿਆ ਕਰਨ ਦਾ, ਚੌਂਕੀਦਾਰੀ ਕਰਨ ਦਾ, ਉਹ ਹੈ ਭਾਰਤੀ ਜਨਤਾ ਪਾਰਟੀ। ਉਹ ਜਿਹੜਾ ਤੁਹਾਡਾ ਪ੍ਰਸ਼ਨ ਹੈ ਕੇਵਲ ਕਿਸਾਨਾਂ ਨਾਲ ਨਹੀਂ, ਜਿੰਨੇ ਵੀ ਪੀੜਤ ਵਰਗ ਹੈ ਸਰਕਾਰ ਤੋਂ, ਆਮ ਆਦਮੀ ਪਾਰਟੀ ਦੀ, ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਖੜੇਗਾ ਵੀ, ਲੜੇਗਾ ਵੀ। ਪ੍ਰਾਪਰਟੀ ਜਾਂ ਜਾਇਦਾਦ ਨੂੰ ਦੇ ਕੇ ਲੋਨ ਲੈਂਦਾ ਹੈ ਤੇ ਸਰਕਾਰ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਉਹ ਇੱਕ ਉਹਨਾਂ ਦਾ ਆਪਸ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਦਾ ਇੱਕ ਐਮਓਯੂ ਕਹਿ ਸਕਦੇ ਆ ਜਾਂ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਜਿਹਨੂੰ ਅਸੀਂ ਕਹਿੰਦੇ ਆ, ਉਹ ਹੁੰਦਾ ਹੈ। ਪਰ ਇਸ ਨਾਦਰਸ਼ਾਹੀ ਸਰਕਾਰ ਨੇ ਫੇਰ ਉਹਨਾਂ ਦਾ ਲੱਕ ਦੇ ਉੱਤੇ ਪ੍ਰਹਾਰ ਕੀਤਾ ਔਰ ਪੁਆਇੰਟ ਪੱਚੀ ਪਰਸੈਂਟ ਇਹਦੇ ਤੇ ਰੈਵਨਿਊ ਲਾਤਾ ਹੈ ਲੋਨ ਲੈਣ ਦੇ ਉੱਤੇ ਵੀ। ਤਾਂ ਧੋਖਾ ਇਸ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਲੋਕਾਂ ਨਾਲ ਕੀਤਾ।
ਤੇ ਹੁਣ ਤੇ ਦਿੱਲੀ ਦੇ ਇਹਨਾਂ ਦੇ ਲੋਕ ਜਿਹੜੇ ਉੱਥੋਂ ਹਾਰ ਕੇ ਬੁਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਤੋਂ ਇੱਥੇ ਪੰਜਾਬ ਵਿੱਚ ਆ ਗਏ ਨੇ, ਕਿਉਂਕਿ ਇਹ ਖਾਸ ਆਦਮੀ ਨੇ, ਇਹ ਬਿਨਾਂ ਸੱਤਾ ਦੇ, ਬਿਨਾਂ ਬੰਗਲਿਆਂ ਦੇ, ਬਿਨਾਂ ਗੱਡੀਆਂ ਦੇ ਰਹਿ ਨਹੀਂ ਸਕਦੇ, ਪੰਜਾਬ ਵਿੱਚ ਆ ਗਏ ਨੇ। ਔਰ ਪੰਜਾਬ ਹੀ ਜਾ ਕੇ ਹੁਣ ਭ੍ਰਸ਼ਟਾਚਾਰ ਦਾ ਨਵਾਂ ਖਾਕਾ ਖਿੱਚ ਰਹੇ ਨੇ ਅਲੱਗ-ਅਲੱਗ ਤਰ੍ਹਾਂ ਨਾਲ ਕਿ ਡੇਢ ਸਾਲ ਰਹਿ ਗਿਆ ਤੇ ਪਾਰਟੀ ਦਾ ਪੰਜਾਬ ਦੇ ਮਾਧਿਅਮ ਨਾਲ ਪੰਜਾਬ ਦਾ ਖਜ਼ਾਨਾ ਕਿੱਦਾਂ ਲੁੱਟਿਆ ਜਾਏ। ਇਹ ਤਾਂ ਪਤਾ ਹੀ ਹੈ ਤੁਹਾਨੂੰ ਕਿ ਪੰਜਾਬ ਦੇ ਜਹਾਜ਼ਾਂ ਤੇ ਸਾਰਾ ਦੇਸ਼ ਘੁੰਮਦੇ ਰਹੇ, ਪੰਜਾਬ ਦੇ ਖਰਚੇ ਤੇ ਇਹਨਾਂ ਦੇ ਰਾਜ ਸਭਾ ਦੇ ਸਾਂਸਦ, ਮੈਂ ਪਹਿਲੇ ਵੀ ਕਹਿ ਚੁੱਕਾ ਕਿ ਸਾਰੇ ਪੰਜਾਬ ਦੇ ਕੋਟੇ ਦੇ ਸਾਂਸਦ ਬਾਹਰੋਂ ਬਣਾ ਤੇ ਦਿੱਲੀ ਚਲੇ ਗਏ। ਤੇ ਹੁਣ ਕੀ ਕੀਤਾ ਹੈ ਕਿ ਕਿਸਾਨਾਂ ਦੇ ਲੱਕ ਤੋੜਵਾ ਕਾਨੂੰਨ ਬਣਾ ਦਿੱਤਾ ਹੈ। ਪੰਜਾਬ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦਾ ਇੱਕ ਸ਼ੜਯੰਤਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤਾ। ਔਰ ਉਹ ਸ਼ੜਯੰਤਰ ਕੀ ਹੈ? ਕਿਉਂਕਿ ਸਰਕਾਰ ਤੇ ਰਹਿ ਗਈ ਇੱਕ ਸਾਲ ਦੀ, ਛੇ ਮਹੀਨੇ ਤੇ ਇਲੈਕਸ਼ਨ ਪ੍ਰੋਸੈਸ ਹੁੰਦਾ ਹੈ, ਕਿ ਇਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਅਸੀਂ ਭੂਮੀ ਤੇ ਲਾਂਗੇ ਪਰ ਉਹਨਾਂ ਨੂੰ ਪੈਸੇ ਨਹੀਂ ਦਿਆਂਗੇ। ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਤਿੰਨ ਫਸਲਾਂ ਦੀ ਆਮਦਨ ਹੁੰਦੀ ਹੈ, ਔਰ ਜੇ ਉਹ ਤਿੰਨ ਫਸਲਾਂ ਦੀ ਆਮਦਨ ਨੂੰ ਮਿਲਾ ਲਈਏ ਤੇ ਫੀ ਏਕੜ, ਹਰ ਏਕੜ ਤੋਂ ਲਗਭਗ ਡੇਢ ਲੱਖ ਤੋਂ ਵੱਧ ਕਿਸਾਨ ਦੀ ਆਮਦਨੀ ਹੈ। ਤੇ ਇਹਨਾਂ ਨੇ ਸ਼ੜਯੰਤਰ ਕਰਕੇ ਤੀਹ ਹਜ਼ਾਰ ਰੁਪਇਆ ਕਿਹਾ ਤੈਨੂੰ ਦਿਆਂਗੇ, ਔਰ ਜਿਸ ਦਿਨ ਇਹ ਨੋਟੀਫਿਕੇਸ਼ਨ ਕਰਕੇ ਕਿਸਾਨ ਦੀ ਜ਼ਮੀਨ ਲੈ ਲੈਣਗੇ, ਉਸ ਤੋਂ ਬਾਅਦ ਨਾ ਤੇ ਕਿਸਾਨ ਉਸ ਜ਼ਮੀਨ ਤੇ ਵੇਚ ਸਕਦਾ ਹੈ, ਕਿਸਾਨ ਦਾ ਹੱਕ ਹੀ ਉਸ ਜ਼ਮੀਨ ਤੋਂ ਜਿਹੜਾ ਹੈ ਉਹ ਇਹ ਲੋਕ ਖਤਮ ਕਰ ਦੇਣਗੇ। ਇਹ ਜਿੱਥੇ ਪੰਜਾਬ ਦੀ ਇਹਨਾਂ ਨੇ ਲਗਭਗ ਜੋ ਫਿਗਰ ਹੈ ਮੇਰੇ ਕੋਲ ਚਾਲੀ ਹਜ਼ਾਰ ਏਕੜ ਦੇ ਉੱਤੇ ਹਮਲਾ ਕੀਤਾ ਹੈ, ਚਾਲੀ ਹਜ਼ਾਰ ਏਕੜ ਤੇ ਕਬਜ਼ਾ ਕਰਨ ਦਾ ਇਹ ਪਲਾਨ ਬਣਾਇਆ ਹੈ। ਉੱਥੇ ਛੇ ਹਜ਼ਾਰ ਏਕੜ ਪਹਿਲੇ ਮੋਹਾਲੀ 'ਚ ਲੈ ਚੁੱਕੇ ਨੇ ਤੇ ਵਿਕਾਸ ਹੋਇਆ ਹੀ ਕੁਛ ਨਹੀਂ। ਔਰ ਇੱਕ ਸਾਲ 'ਚ ਮੈਂ ਪ੍ਰਸ਼ਨ ਕਰਨਾ, ਜਗ੍ਹਾ ਤੇ ਲੈ ਲੈਣਗੇ, ਉੱਥੇ ਆਪਣੇ ਚਹੇਤਿਆਂ ਨੂੰ ਆਪਣੇ ਭ੍ਰਸ਼ਟਾਚਾਰ ਕਰਕੇ ਉਹ ਜਗ੍ਹਾ ਦੇ ਵੀ ਦੇਣਗੇ, ਪਰ ਜੋ ਕਿਸਾਨ ਨੂੰ ਮਿਲਣਾ ਇੱਕ ਸਾਲ 'ਚ ਕਿੱਥੋਂ ਦੇ ਦੇਣਗੇ? ਇੱਕ ਸਾਲ ਰਹਿ ਗਿਆ, ਉਹਦੀ ਡਿਵੈਲਪਮੈਂਟ ਕਿੱਥੋਂ ਕਰਾਉਣਗੇ? ਉਹ ਜਗ੍ਹਾ ਜੋ ਇਹਨਾਂ ਨੇ ਝੂਠੇ ਵਾਅਦੇ ਕੀਤੇ ਨੇ, ਮਾਰਕੀਟਾਂ ਬਣਾਵਾਂਗੇ, ਉੱਥੇ ਕਾਲੋਨੀਆਂ ਬਣਾਵਾਂਗੇ, ਉਹਦਾ ਕਮਰਸ਼ੀਅਲ ਰੇਟ ਵੱਧ ਜਾਏਗਾ, ਕਿਸਾਨ ਨੂੰ ਬੜਾ ਲਾਭ ਹੋ ਜਾਏਗਾ, ਤੇ ਸਾਲ ਤੇ ਬਚਿਆ ਇੱਕ ਸਾਲ, ਤੇ ਇੱਕ ਸਾਲ ਬਾਅਦ ਤੁਸੀਂ ਸਭ ਜਾਣਦੇ ਹੀ ਹੋ ਕਿ ਪੰਜਾਬ ਤੋਂ ਇਹਨਾਂ ਦੀ ਪੱਕੀ ਵਿਦਾਈ ਤੈਅ ਹੈ। ਕਿ ਜੋ ਐਸੀ ਵਿਦਾਈ ਹੋਣ ਵਾਲੀ ਹੈ ਕਿ ਵਾਪਸ ਨਹੀਂ ਆਉਂਦੇ ਹੈ। ਹੁਣ ਹੁਣ ਪੰਜਾਬੀ ਬਹੁਤ ਸਿਆਣੀ ਕੌਮ ਹੈ ਸਾਡੀ ਪੰਜਾਬੀਆਂ ਦੀ, ਉਹ ਹੁਣ ਦੁਬਾਰਾ ਧੋਖਾ ਨਹੀਂ ਖਾਣਗੇ। ਤੇ ਮੈਂ ਨਿਵੇਦਨ ਕਰਾਂਗਾ ਕਿ ਤੁਸੀਂ ਕਾਂਗਰਸ ਪਾਰਟੀ ਵੀ ਰਿਜੈਕਟ ਕਰ ਲਈ, ਭ੍ਰਸ਼ਟਾਚਾਰੀ ਕਾਂਗਰਸ ਪਾਰਟੀ, ਕਿ ਤੁਸੀਂ ਦੇਖਿਆ ਹਾਸ਼ੀਏ ਤੇ ਆ ਗਈ।
ਹੁਣ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਸਜ਼ਾ ਦਿਓਗੇ, ਜਿੱਦਾਂ ਨਿਰੰਤਰ ਮਿਲ ਰਹੀ ਹੈ ਸਜ਼ਾ, ਕਿ ਉਹਨਾਂ ਦਾ ਬਾਨਵੇਂ ਸੀਟਾਂ ਤੋਂ ਲੋਕ ਸਭਾ ਚੁਣਾਵ ਵਿੱਚ ਇਕਵੰਜਾ ਸੀਟਾਂ ਹੀ ਰਹਿ ਗਈਆਂ, ਬਾਕੀ ਹਾਰ ਗਏ। ਕਿ ਪੰਜਾਬ ਦੀ ਜਾਗਰੂਕ ਜਨਤਾ ਅੱਜ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯ ਸਰਕਾਰ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਚ ਪੰਜਾਬ ਵਿੱਚ ਬਣਾਏਗੀ ਔਰ ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਪੰਜਾਬ ਵਿੱਚ ਬਣਾਏਗੀ। ਤੇ ਮੈਂ ਇਹ ਆਸ ਕਰਨਾ ਕਿ ਜਦੋਂ ਪੰਜਾਬ ਵਿੱਚ ਡਬਲ ਇੰਜਨ ਦੀ ਸਰਕਾਰ ਬਣੇਗੀ ਤੇ ਜਿੱਥੇ ਪੰਜਾਬ ਅਪਰਾਧ ਮੁਕਤ ਹੋਏਗਾ, ਉੱਥੇ ਪੰਜਾਬ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਇੱਕ ਵਿਕਾਸ ਦੀ ਹਨੇਰੀ ਚੱਲੇਗੀ, ਘਰ ਘਰ ਤੱਕ ਸੁਵਿਧਾਵਾਂ ਪਹੁੰਚਣਗੀਆਂ, ਪੰਜਾਬ ਦੇ ਲੋਕਾਂ ਦਾ ਜੀਵਨ ਸਰਵ ਸੁਵਿਧਾ ਸੰਪੰਨ ਹੋਏਗਾ। ਔਰ ਇੱਕ ਵਾਰੀ ਫੇਰ ਉਹ ਪੰਜਾਬ ਜਿਹੜਾ ਸਾਡਾ ਸੂਬਾ ਦੇਸ਼ ਦਾ ਨੰਬਰ ਇੱਕ ਸੂਬਾ ਸੀ, ਉਹ ਦੁਬਾਰਾ ਬਣੇਗਾ ਔਰ ਇਹ ਪੰਜਾਬ ਰੰਗਲਾ, ਹੱਸਦਾ, ਨੱਚਦਾ, ਵਸਦਾ, ਵਿਕਸਿਤ ਪੰਜਾਬ, ਆਤਮ ਨਿਰਭਰ ਪੰਜਾਬ ਬਣੇਗਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੁਸੀਂ ਇੱਥੇ ਬਣਾਓਗੇ।